ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਨਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਤੁਹਾਨੂੰ ਪਤਾ ਹੀ ਹੈ ਕਿ ਚੋਣਾਂ ਦਾ ਦੌਰ ਚੱਲ ਰਿਹਾ। ਵੱਖ-ਵੱਖ ਸਿਆਸੀ ਪਾਰਟੀਆਂ ਚੋਣ ਮੈਦਾਨ ਵਿੱਚ ਆ ਚੁੱਕੀਆਂ ਤੇ ਵੱਖ-ਵੱਖ ਪਾਰਟੀਆਂ ਵੱਲੋਂ ਉਤਾਰੇ ਗਏ ਉਮੀਦਵਾਰ ਤੇ ਉਹਨਾਂ ਦੇ ਵੋਟਰ ਸਪੋਰਟਰ ਘਰ ਘਰ ਜਾ ਕੇ, ਪਿੰਡ-ਪਿੰਡ ਜਾ ਕੇ, ਸ਼ਹਿਰ ਸ਼ਹਿਰ ਜਾ ਕੇ ਵੋਟਰਾਂ ਨੂੰ ਆਪਣੇ ਨਾਲ ਜੋੜਨ ਲਈ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ। ਇਸੇ ਲੜੀ ਦੇ ਤਹਿਤ ਲੁਧਿਆਣਾ ਲੋਕ ਸਭਾ ਹਲਕੇ ਤੋਂ ਬਹੁਜਨ ਸਮਾਜ ਪਾਰਟੀ ਦੇ ਜੋ ਉਮੀਦਵਾਰ ਆ, ਉਹ ਵੀ ਚੋਣ ਮੈਦਾਨ ਵਿੱਚ ਆ ਚੁੱਕੇ ਆ ਤੇ ਉਹਨਾਂ ਦੇ ਜਿਹੜੇ ਵੋਟਰ ਸਪੋਰਟਰ ਆ, ਉਹ ਵੀ ਵੋਟਰਾਂ ਨਾਲ ਰਾਬਤਾ ਕਾਇਮ ਕਰਨ ਲਈ ਹਰ ਉਪਰਾਲਾ ਕੀਤਾ ਜਾ ਰਿਹਾ। ਤੇ ਉਸੇ ਲੜੀ ਦੇ ਤਹਿਤ ਅੱਜ ਸਾਡੇ ਨਾਲ ਜੁੜ ਚੁੱਕੇ ਆ ਲੁਧਿਆਣਾ ਲੋਕ ਸਭਾ ਹਲਕੇ ਦੇ ਜਨਰਲ ਸਕੱਤਰ ਸਰਦਾਰ ਅਮਰਜੀਤ ਸਿੰਘ ਜੀ ਭੱਟੀ ਤੇ ਉਹਨਾਂ ਦੇ ਨਾਲ ਮੌਜੂਦ ਆ ਹਲਕਾ ਜਗਰਾਉਂ ਦੇ ਪ੍ਰਧਾਨ ਸਰਦਾਰ ਹਰਜੀਤ ਸਿੰਘ ਜੀ ਲੀਣਾ ਤੇ ਸੀਨੀਅਰ ਆਗੂ, ਉਹ ਵੀ ਸਾਡੇ ਨਾਲ ਜੁੜੇ ਆ। ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਜਿਵੇਂ ਵੱਖ-ਵੱਖ ਪਾਰਟੀਆਂ ਆਪਣਾ ਏਜੰਡਾ ਲੈ ਕੇ ਲੋਕਾਂ 'ਚ ਜਾ ਰਹੀਆਂ ਵੀ ਜੇ ਸਾਡੀ ਸਰਕਾਰ ਬਣ ਜਾਂਦੀ ਆ, ਅਸੀਂ ਲੋਕਾਂ ਨੂੰ ਕੀ ਸਹੂਲਤਾਂ ਦੇਵਾਂਗੇ, ਕੀ ਗਰੰਟੀਆਂ ਦੇਵਾਂਗੇ। ਆਓ ਆਪਾਂ ਕਰਦੇ ਹਾਂ ਗੱਲਬਾਤ। ਦਰਸ਼ਕੋ, ਸਾਡੇ ਨਾਲ ਹੁਣ ਜੁੜ ਚੁੱਕੇ ਆ ਲੁਧਿਆਣਾ ਲੋਕ ਸਭਾ ਹਲਕੇ ਦੇ ਜਿਹੜੇ ਜਨਰਲ ਸਕੱਤਰ ਆ ਸਰਦਾਰ ਅਮਰਜੀਤ ਸਿੰਘ ਜੀ ਭੱਟੀ ਡੇੜਕਾ ਸਾਹਿਬ। ਆਓ ਆਪਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਧੰਨਵਾਦ ਕਰਦੇ ਹਾਂ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੱਕ ਸੱਚ ਦੀ ਅਵਾਜ News Punjab ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਥੇ ਬੋਲਣ ਦਾ ਸਮਾਂ ਦਿੱਤਾ। ਧੰਨਵਾਦ ਜੀ।
ਤੇ ਭੱਟੀ ਸਾਹਿਬ, ਹੁਣ ਫਿਰ ਕੀ ਸਰਗਰਮੀਆਂ ਚੱਲ ਰਹੀਆਂ, ਕਿੱਦਾਂ ਚੱਲ ਰਹੀਆਂ ਵਾ?
ਸਰਗਰਮੀਆਂ ਬਹੁਤ ਵਧੀਆ ਜੀ। ਸਾਡੀ ਬਹੁਜਨ ਸਮਾਜ ਪਾਰਟੀ ਨੇ ਲੋਕ ਸਭਾ ਹਲਕਾ ਲੁਧਿਆਣਾ ਤੋਂ ਸਰਦਾਰ ਦਵਿੰਦਰ ਸਿੰਘ ਜੀ ਰਾਮਗੜ੍ਹੀਆ, ਜਿਨ੍ਹਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਉਮੀਦਵਾਰ ਬਣਾ ਕੇ, ਜੋ ਪਿੰਡਾਂ ਦੇ ਵਿੱਚ ਸਾਡਾ ਰਿਸਪੌਂਸ ਆ, ਬਹੁਤ ਵਧੀਆ ਚੱਲ ਰਿਹਾ ਜੀ। ਸਾਨੂੰ ਉਮੀਦ ਆ ਕਿ ਸਰਦਾਰ ਦਵਿੰਦਰ ਸਿੰਘ ਜੀ, ਅਸੀਂ ਉਹਨਾਂ ਨੂੰ ਇੱਥੋਂ 99% ਜਿਤਾ ਕੇ ਲੁਧਿਆਣਾ ਲੋਕ ਹਲਕੇ ਤੋਂ ਭੇਜਾਂਗੇ।
ਭੱਟੀ ਸਾਹਿਬ, ਇੱਕ ਦਰਸ਼ਕਾਂ ਨਾਲ ਗੱਲ ਜਿਹੜੀ ਕਲੀਅਰ ਕਰ ਦਿਓ, ਕਈ ਪਾਰਟੀਆਂ ਨੇ ਉਮੀਦਵਾਰ ਪੈਰਾਸ਼ੂਟ ਰਾਹੀਂ ਬਾਹਰੋਂ ਲਿਆ ਕੇ ਉਮੀਦਵਾਰ ਖੜਾਏ ਆ, ਤੇ ਜਿਹੜੇ ਦਵਿੰਦਰ ਸਿੰਘ ਜੀ ਆ, ਇਹ ਲੋਕਲ ਆ ਜਾਂ ਇਹਨਾਂ ਨੂੰ ਵੀ ਪੈਰਾਸ਼ੂਟ ਰਾਹੀਂ ਉਤਾਰਿਆ ਗਿਆ?
ਇਹ ਸਾਡੇ ਦਵਿੰਦਰ ਸਿੰਘ ਜੀ ਰਾਮਗੜ੍ਹੀਆ ਲੋਕਲ ਲੁਧਿਆਣੇ ਦੇ ਰਹਿਣ ਵਾਲੇ ਆ। ਦੂਜੀਆਂ ਪਾਰਟੀਆਂ ਲਿਆ ਕੇ, ਗਿੱਦੜਬਾਹਾ ਤੋਂ ਲਿਆ ਕੇ ਸਾਡੇ ਲੁਧਿਆਣੇ ਦੇ ਵਿੱਚ ਰਾਜੇ ਵੜਿੰਗ ਨੂੰ ਉਤਾਰਿਆ। ਉਹਨਾਂ ਨੂੰ ਕੋਈ ਇੱਥੇ ਜਾਣਦਾ ਨਹੀਂ ਅਤੇ ਨਾ ਹੀ ਜਿੱਤ ਕੇ ਇੱਥੇ ਆਉਂਦੇ ਆ। ਬਿੱਟੂ ਦੇ ਮਗਰ ਤਾਂ ਪਹਿਲਾਂ ਹੀ ਬਹੁਤ ਲੋਕ ਪਏ ਵੇ ਆ, ਉਹ ਤਾਂ ਇੱਥੇ ਖੜਦੇ ਨਹੀਂ ਕਿਤੇ, ਉਹਨਾਂ ਦਾ ਚੋਣ ਪ੍ਰਚਾਰ ਵੀ ਬੰਦ ਹੋਇਆ ਪਿਆ ਵੈਸੇ ਤਾਂ।
ਆਮ ਆਦਮੀ ਪਾਰਟੀ ਆ, ਇਹ ਝੂਠੇ ਵਾਅਦੇ ਕਰਕੇ ਸਾਡੇ ਲੋਕਾਂ ਦੇ ਨਾਲ 1000 ਰੁਪਈਆ ਬੀਬੀਆਂ ਨੂੰ ਦੇਵਾਂਗੇ ਮਹੀਨਾ ਅਤੇ ਹੋਰ ਕਈ ਝੂਠੇ ਵਾਅਦੇ ਕੀਤੇ ਸੀ, ਉਸ ਕਰਕੇ ਇਹ ਵੀ ਫੇਲ ਹੋ ਗਈ ਹੈ ਸਰਕਾਰ। ਇਹਦਾ ਵੀ ਕੋਈ ਯਕੀਨ ਨਹੀਂ ਕਰਦਾ ਲੋਕ।
ਤੇ ਭੱਟੀ ਸਾਹਿਬ, ਤੁਸੀਂ ਫਿਰ ਕੀ ਏਜੰਡਾ ਲੈ ਕੇ ਜਨਤਾ ਦੀ ਕਚਹਿਰੀ ਵਿੱਚ ਜਾ ਰਹੇ ਹੋ?
ਸਾਡਾ ਏਜੰਡਾ ਇਹ ਹੈ ਜੀ, ਸਾਡੀ ਸਰਕਾਰ ਬਣੂਗੀ, ਅਸੀਂ ਜਿੰਨੀਆਂ ਫੈਸਿਲਿਟੀਆਂ ਲੋਕਾਂ ਨੂੰ ਸੰਵਿਧਾਨ ਦੇ ਵਿੱਚ ਲਿਖੀਆਂ, ਉਹ ਆਪਣੇ ਸਮਾਜ ਨੂੰ ਦੇਵਾਂਗੇ, ਵਧੀਆ ਸਮਾਜ ਬਣਾਵਾਂਗੇ। ਅਤੇ ਭੈਣ ਕੁਮਾਰੀ ਮਾਇਆਵਤੀ ਜੀ ਨੇ ਚਾਰ ਵਾਰੀ ਮੁੱਖ ਮੰਤਰੀ ਬਣ ਕੇ ਯੂਪੀ ਦੇ ਵਿੱਚ ਗੁੰਡਿਆਂ ਦਾ ਸੁਧਾਰ ਕੀਤਾ, ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਬਣਾਈਆਂ, ਜਿਨ੍ਹਾਂ ਦੇ ਵਿੱਚ ਅੱਜ ਵੀ ਲੋਕ IPS, PPS, UPS ਦੇ ਕੋਰਸ ਫ੍ਰੀ ਕਰਦੇ ਹਨ ਉੱਥੇ ਜਾ ਕੇ। ਐਡੀਆਂ ਐਡੀਆਂ ਯੂਨੀਵਰਸਿਟੀਆਂ ਭੈਣ ਕੁਮਾਰੀ ਮਾਇਆਵਤੀ ਜੀ ਨੇ ਬਣਾਈਆਂ ਜੀ।
ਜਿਵੇਂ ਦੂਸਰੀਆਂ ਪਾਰਟੀਆਂ ਨੇ ਹਰੇਕ ਵਾਰੀ ਰੌਲਾ ਪਾਇਆ ਜਾਂਦਾ, ਜੇ ਸਾਡੀ ਸਰਕਾਰ ਆ ਜਾਂਦੀ ਆ ਨਸ਼ਾ ਬੰਦ ਕੀਤਾ ਜਾਊਗਾ, ਭ੍ਰਿਸ਼ਟਾਚਾਰ ਰੋਕਿਆ ਜਾਊਗਾ, ਹਰੇਕ ਨੂੰ ਇਨਸਾਫ ਦਿੱਤਾ ਜਾਊਗਾ, ਤੇ ਤੁਸੀਂ ਆਪਣੇ ਵੱਲੋਂ ਇਹਨਾਂ ਗੱਲਾਂ ਤੇ ਕਿਵੇਂ ਦੇਖਦੇ ਹੋ?
ਅਸੀਂ ਜੀ ਝੂਠੇ ਵਾਅਦੇ ਤਾਂ ਕਰਦੇ ਨਹੀਂ, ਕਿਉਂਕਿ ਬਾਬੂ ਕਾਂਸੀ ਰਾਮ ਜੀ ਨੇ ਪਾਰਲੀਮੈਂਟ ਦੇ ਵਿੱਚ ਉਹਨਾਂ ਤੋਂ ਪੁੱਛਿਆ ਗਿਆ ਸੀ ਵੀ ਤੁਹਾਡਾ ਮੈਨੀਫੈਸਟੋ ਕੀ ਆ। ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਹੀ ਸਿੱਧ ਕਰਤਾ ਸੀ ਕਿ ਸਾਡਾ ਮੈਨੀਫੈਸਟੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆ, ਜੋ ਉਹਨਾਂ ਦਾ ਉਦੇਸ਼ ਆ ਉਹ ਅਸੀਂ ਆਲ ਵਰਲਡ ਦੇ ਵਿੱਚ ਹੀ ਫੈਲਾਵਾਂਗੇ। ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਕਹਿਣਗੇ ਉਹ ਕਰਾਂਗੇ। ਨਸ਼ਾ ਨਸ਼ੇ ਦਾ ਇਹ ਪੰਜਾਬ ਦੇ ਵਿੱਚ ਅਸੀਂ ਰਹਿਣ ਹੀ ਨਹੀਂ ਦੇਣਾ। ਸਾਡੀ ਇਹ ਬਹੁਤ ਵੱਡੀ ਉਹ ਆ, ਨਸ਼ੇ ਤੋਂ ਅਸੀਂ ਬਹੁਤ ਬਰਖਲਾਫ ਆ। ਛੇਵਾਂ ਦਰਿਆ ਨਸ਼ਿਆਂ ਦੇ ਪੰਜਾਬ ਦੇ ਵਿੱਚ ਆ। ਜਿਹੜੀਆਂ ਪਾਰਟੀਆਂ ਲੈ ਕੇ ਆਈਆਂ, ਉਹਨਾਂ ਤੇ ਵੀ ਅਸੀਂ ਕੇਸ ਦਰਜ ਕਰਵਾਵਾਂਗੇ।
ਤੇ ਭੱਟੀ ਸਾਹਿਬ, ਜਿਸ ਤਰ੍ਹਾਂ ਸਰਕਾਰ ਆਮ ਆਦਮੀ ਦੀ ਆਈ ਆ, ਉਹਨਾਂ ਨੇ ਵੱਡੀਆਂ ਵੱਡੀਆਂ ਗਰੰਟੀਆਂ ਲੋਕਾਂ ਨੂੰ ਦਿੱਤੀਆਂ, ਵੱਡੇ ਵੱਡੇ ਵਾਅਦੇ ਕੀਤੇ ਸੀ ਤੇ ਲੋਕਾਂ ਨੇ ਕਾਂਗਰਸ ਨੂੰ ਤੇ ਅਕਾਲੀ ਦਲ ਨੂੰ ਜਿਹੜੇ ਆ ਇੱਕ ਪਾਸੇ ਕਰਕੇ ਆਮ ਆਦਮੀ ਪਾਰਟੀ ਨੂੰ ਸੱਤਾ ਲਿਆਂਦਾ, ਪਰ ਅੱਜ ਕਿਤੇ ਨਾ ਕਿਤੇ ਲੋਕ ਜਿਹੜੀ ਆਮ ਆਦਮੀ ਪਾਰਟੀ ਤੋਂ ਨਾਰਾਜ਼ ਆ, ਕੀ ਕਾਰਨ ਹੋ ਸਕਦਾ ਹੈ?
ਇਹ ਤਾਂ ਨਾਰਾਜ਼ ਝੂਠੇ ਵਾਅਦੇ ਕੀਤੇ ਸੀਗੇ ਜੀ। ਝੂਠੇ ਵਾਅਦਿਆਂ ਕਾਰਨ ਇਹ ਜਿਹੜੀ ਪਾਰਟੀ ਆ ਫੇਲ ਹੋ ਗਈ। ਉਹ ਬੀਬੀਆਂ ਨੂੰ ਲਾਰਾ ਲਾ ਕੇ 1000 ਰੁਪਈਏ ਦਾ, ਉਹ ਵੀ ਨਹੀਂ ਦਿੱਤੀ। ਜਿਹੜੀ ਪਿੰਡਾਂ ਦੇ ਵਿੱਚ ਬਾਦਲ ਸਰਕਾਰ ਨੇ ਕਣਕ ਚਲਾਈ ਸੀ 2 ਰੁਪਏ ਕਿਲੋ ਵਾਲੀ, ਉਹ ਵੀ ਅੱਜ ਉਹ ਬੰਦ ਹੋ ਗਈ ਆ। ਇਹ ਝੂਠੇ ਵਾਅਦੇ ਥੋੜ੍ਹਾ ਟਾਈਮ ਹੀ ਚੱਲਦੇ ਆ, ਹੁਣ ਚੱਲਣੇ ਸਰਕਾਰ ਇਹਨਾਂ ਦੀ ਬਦਲਣ ਵਾਲੀ ਆ। ਲੋਕ ਜਾਗਰੂਕ ਹੋ ਗਏ। ਅਸੀਂ ਪਿੰਡਾਂ ਦੇ ਵਿੱਚ ਜਾਂਦੇ ਆ ਤਾਂ ਲੋਕ ਹੁਣ ਸਾਡਾ ਬਦਲਾਅ ਭਾਲਦੇ ਆ। ਸਾਨੂੰ ਪਿੰਡਾਂ ਦੇ ਵਿੱਚ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਜੱਟ ਭਰਾਵਾਂ ਦਾ, ਕਿਸਾਨ ਭਰਾਵਾਂ ਦਾ ਸਾਨੂੰ ਰਿਸਪੌਂਸ ਬਹੁਤ ਵਧੀਆ ਮਿਲ ਰਿਹਾ ਕਿ ਅਸੀਂ ਤੁਹਾਡੀ ਪਾਰਟੀ ਨੂੰ ਵੋਟਾਂ ਪਾ ਕੇ ਕਾਮਯਾਬ ਬਣਾਵਾਂਗੇ।
ਠੀਕ ਹੈ ਜੀ। ਤੇ ਹੁਣ ਜਿਹੜੀ ਆ ਸਥਿਤੀ ਆ ਉਹ ਕਿਸ ਤਰ੍ਹਾਂ ਦੀ ਚੱਲ ਰਹੀ ਆ, ਜਾਂ ਜਿਹੜੇ ਵੀ ਇੱਕ ਦਰਸ਼ਕ ਇਹ ਵੀ ਨਾਲ ਜਾਣਕਾਰੀ ਸਾਂਝੀ ਕਰ ਦਿਓ, ਕਿਉਂਕਿ ਬਹੁਜਨ ਸਮਾਜ ਪਾਰਟੀ ਦਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕਾਫੀ ਸਮਾਂ ਜਿਹੜਾ ਗੱਠਜੋੜ ਰਿਹਾ, ਉਹ ਗੱਠਜੋੜ ਟੁੱਟਣ ਦਾ ਕੀ ਕਾਰਨ ਆ ਜੀ?
ਉਹ ਕਾਰਨ ਇਹ ਹੈ ਜੀ, ਸਾਡਾ ਗੱਠਜੋੜ ਹੋਇਆ ਸੀਗਾ, ਲੇਕਿਨ ਬੀਬਾ ਹਰਸਿਮਰਤ ਕੌਰ, ਪਤਾ ਲੱਗ ਗਿਆ, ਦੋ ਬੇੜੀਆਂ ਦੇ ਵਿੱਚ ਪੈਰ ਧੜਿਆ ਸੀ ਇਹਨਾਂ ਦਾ। ਇਹ ਉਧਰ ਸਾਡੇ ਨਾਲ ਸੀਗਾ ਇਹਨਾਂ ਦਾ ਗਠਬੰਧਨ, ਦੂਸਰੇ ਪਾਸੇ ਜਾ ਕੇ ਇਹ ਭਾਜਪਾ ਦੇ ਨਾਲ ਗੁਪਤ ਮੀਟਿੰਗਾਂ ਕਰ ਰਹੇ ਸੀ। ਉਹਦਾ ਕਰਕੇ ਸਾਨੂੰ ਇਹ ਜਿਹੜਾ ਗਠਬੰਧਨ ਤੋੜਨਾ ਪਿਆ, ਇਹਨਾਂ ਤੋਂ ਵਾਪਸ ਲੈਣਾ ਪਿਆ।
ਇਹਦਾ ਮਤਲਬ ਤੁਸੀਂ ਕਿਸਾਨਾਂ ਦੇ ਵੀ ਹਮਦਰਦ ਸੀ, ਤਾਂ ਗਠਜੋੜ ਤੋੜਨਾ ਪਿਆ?
ਹਾਂਜੀ, ਕਿਸਾਨਾਂ ਦੇ ਹਮਦਰਦ ਸੀਗੇ ਅਸੀਂ। ਕਿਸਾਨਾਂ ਦੇ ਲਈ ਵੀ ਆਲ ਪੰਜਾਬ ਦੇ ਵਿੱਚ ਜਦੋਂ ਸੰਘਰਸ਼ ਚੱਲਿਆ ਤੇ ਕਿਸਾਨਾਂ ਵਾਸਤੇ ਅਸੀਂ ਆਲ ਪੰਜਾਬ ਦੇ ਵਿੱਚ ਰੋਸ ਮਾਰਚ ਕੀਤਾ ਅਤੇ ਜਿੰਨੇ ਜ਼ਿਲ੍ਹਿਆਂ ਦੇ ਵਿੱਚ ਡੀਸੀ ਸਾਹਿਬ ਨੂੰ ਮੈਮੋਰੰਡਮ ਵੀ ਦਿੱਤਾ ਹੈ।
ਠੀਕ ਹੈ ਜੀ। ਦਰਸ਼ਕੋ, ਸਾਡੇ ਨਾਲ ਹੁਣ ਜੁੜ ਚੁੱਕੇ ਆ ਹਲਕਾ ਜਗਰਾਉਂ ਦੇ ਪ੍ਰਧਾਨ ਹਰਜੀਤ ਸਿੰਘ ਲੀਲਾ, ਜਿਨ੍ਹਾਂ ਨੂੰ ਪਿਆਰ ਦੇ ਨਾਲ ਬੱਬੂ ਵੀ ਕਿਹਾ ਜਾਂਦਾ, ਜੋ ਪਿਛਲੇ ਲੰਬੇ ਸਮੇਂ ਤੋਂ ਬਹੁਜਨ ਸਮਾਜ ਪਾਰਟੀ ਦੇ ਵਿੱਚ ਕੰਮ ਕਰਦੇ ਆਏ ਆ। ਤੇ ਆਓ ਆਪਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਤਾਂ ਹਰਜੀਤ ਸਿੰਘ ਜੀ, ਅਸੀਂ ਚੈਨਲ ਤੇ ਤੁਹਾਡਾ ਧੰਨਵਾਦ ਕਰਦੇ ਹਾਂ।
ਅੱਜ ਪਿੰਡ ਲੀਲਾ ਮੇਹਰ ਸਿੰਘ, ਡਾਕਟਰ ਮਨਜੀਤ ਸਿੰਘ ਜੀ ਪੱਤਰਕਾਰ ਔਰ ਹੱਕ ਸੱਚ ਦੀ ਆਵਾਜ਼ ਚੈਨਲ ਦਾ ਅਸੀਂ ਧੰਨਵਾਦ ਕਰਦੇ ਹਾਂ। ਸਾਨੂੰ ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਬੋਲਣ ਦਾ ਮੌਕਾ ਦਿੱਤਾ ਗਿਆ, ਧੰਨਵਾਦ ਕਰਦੇ।
ਠੀਕ ਹੈ ਜੀ। ਤੇ ਅੱਜ ਫਿਰ ਸਰਗਰਮੀਆਂ ਕਿਵੇਂ ਚੱਲਦੀਆਂ ਬਹੁਜਨ ਸਮਾਜ ਪਾਰਟੀ ਉਮੀਦਵਾਰ ਦੀਆਂ ਜੀ?
ਸਾਡੇ ਲੋਕ ਸਭਾ ਲੁਧਿਆਣਾ ਤੋਂ ਦਵਿੰਦਰ ਸਿੰਘ ਰਾਮਗੜ੍ਹੀਆ ਬਸਪਾ ਦੇ ਉਮੀਦਵਾਰ ਹਨ ਔਰ ਸਾਡੇ ਸੂਬਾ ਪ੍ਰਧਾਨ ਜਸਵੀਰ ਸਿੰਘ ਜੀ ਗੜੀ ਔਰ ਸਾਬਕਾ ਉੱਤਰ ਪ੍ਰਦੇਸ਼ ਭੈਣ ਕੁਮਾਰੀ ਮਾਇਆਵਤੀ ਜੀ, ਜਿਨ੍ਹਾਂ ਨੇ ਹਾਈ ਕਮਾਂਡ ਨੇ ਉਮੀਦਵਾਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਸਾਡੀ ਬਹੁਜਨ ਸਮਾਜ ਪਾਰਟੀ ਵੱਲੋਂ ਟੀਮ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਹਲਕਾ ਜਗਰਾਉਂ ਦੇ ਪਿੰਡਾਂ ਦੇ ਵਿੱਚ ਨੁੱਕੜ ਮੀਟਿੰਗਾਂ ਕਰਕੇ ਅਸੀਂ ਆਪਣੇ ਸਮਾਜ ਨੂੰ ਜਗਾ ਰਹੇ ਹਾਂ ਔਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਸੰਵਿਧਾਨ ਦੇ ਹੱਕ ਸੱਚ ਦੀ ਆਵਾਜ਼ ਤੇ ਚੱਲਣ ਵਾਲੀ ਬਹੁਜਨ ਸਮਾਜ ਪਾਰਟੀ ਅਸੀਂ ਪੂਰੇ ਜ਼ੋਰਾਂ ਸ਼ੋਰਾਂ ਤੇ ਉਮੀਦਵਾਰ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਾਂਗੇ।
ਠੀਕ ਹੈ ਜੀ। ਸਰਦਾਰ ਹਰਜੀਤ ਸਿੰਘ ਜੀ, ਇੱਕ ਦਰਸ਼ਕਾਂ ਦੇ ਨਾਲ ਜਾਣਕਾਰੀ ਸਾਂਝੀ ਕਰ ਦਿਓ, ਜਿਸ ਤਰ੍ਹਾਂ ਪਿੰਡਾਂ ਵਿੱਚ ਉਮੀਦਵਾਰ ਜਾਂਦੇ ਆ, ਉੱਥੇ ਕਿਸਾਨ ਮਜ਼ਦੂਰਾਂ ਵੱਲੋਂ ਉਹ ਉਮੀਦਵਾਰ ਵਿਰੋਧ ਕੀਤਾ ਜਾਂਦਾ, ਸਵਾਲ ਕੀਤੇ ਜਾਂਦੇ ਆ, ਤੇ ਜਦੋਂ ਬਹੁਜਨ ਸਮਾਜ ਪਾਰਟੀ ਦਾ ਉਮੀਦਵਾਰ ਲੋਕਾਂ ਵਿੱਚ ਜਾਂਦਾ ਵਾ, ਇਕੱਠਾਂ ਵਿੱਚ ਜਾਂਦਾ ਵਾ, ਉੱਥੇ ਵੀ ਕਿਤੇ ਇਹਨਾਂ ਦਾ ਹੀ ਵਿਰੋਧ ਹੋਇਆ?
ਸਰਦਾਰ ਦਵਿੰਦਰ ਸਿੰਘ ਰਾਮਗੜ੍ਹੀਆ ਵੱਖ-ਵੱਖ ਪਿੰਡਾਂ ਵਿੱਚ ਜਾ ਰਹੇ ਹਨ। ਹਲਕਾ ਲੁਧਿਆਣਾ ਦੇ ਲੋਕ ਸਭਾ ਦੇ ਵਿੱਚ 9 ਹਲਕੇ ਪੈਂਦੇ ਹਨ, ਉਹਨਾਂ ਦਾ ਕੋਈ ਵੀ ਵਿਰੋਧ ਨਹੀਂ ਹੋ ਰਿਹਾ। ਕਾਰਨ ਕੀ ਆ? ਦੂਸਰੀਆਂ ਕਾਂਗਰਸ ਸਰਕਾਰ ਨੇ 70 ਸਾਲ ਰਾਜ ਕੀਤਾ, ਉਹਨਾਂ ਦਾ ਉਮੀਦਵਾਰ ਪਹਿਲਾਂ ਬਿੱਟੂ ਔਰ ਉਹ ਤਿੰਨ ਵਾਰ ਆਪਣੇ ਲੋਕ ਸਭਾ ਦਾ ਐਮਪੀ ਬਣਿਆ ਔਰ ਹੁਣ ਉਹ ਬੀਜੇਪੀ ਦੀ ਝੋਲੀ ਵਿੱਚ ਜਾ ਪਿਆ। ਇਸ ਕਰਕੇ ਲੋਕ ਉਹਦਾ ਪੂਰਾ ਵਿਰੋਧ ਕਰ ਰਹੇ ਨੇ। ਇਧਰੋਂ ਰਾਜਾ ਵੜਿੰਗ ਜੀ ਜਿਹੜੇ ਕਾਂਗਰਸ ਵੱਲੋਂ ਉਮੀਦਵਾਰ ਆ, ਮੁਕਤਸਰ ਤੋਂ ਆ ਕੇ ਇੱਥੇ ਪੈਰਾਸ਼ੂਟ ਰਾਹੀਂ ਉਮੀਦਵਾਰ ਉਤਾਰਿਆ, ਉਹਦਾ ਵੀ ਪੂਰਾ ਵਿਰੋਧ ਹੋ ਰਿਹਾ, ਕਿਉਂਕਿ ਇਹਨਾਂ ਸਰਕਾਰਾਂ ਰਹੀਆਂ ਨੇ ਔਰ ਸਾਡੇ ਸਮਾਜ ਦਾ ਸ਼ੋਸ਼ਣ ਕੀਤਾ। ਔਰ ਜਿਹੜਾ ਸਾਡਾ ਦਵਿੰਦਰ ਸਿੰਘ ਰਾਮਗੜ੍ਹੀਆ ਬਸਪਾ ਦਾ ਉਮੀਦਵਾਰ ਆ, ਕੋਈ ਵੀ ਇਸ ਇਮਾਨਦਾਰ ਨੇ, ਪੜ੍ਹੇ ਲਿਖੇ ਨੇ, ਸੂਝਵਾਨ ਨੇ, ਹੱਕ ਸੱਚ ਦੀ ਆਵਾਜ਼ ਤੇ ਚੱਲਣ ਨੇ ਔਰ ਸਮਾਜ ਵਿੱਚ ਖੜਨਗੇ। ਇਸ ਕਰਕੇ ਸਾਡਾ ਕੋਈ ਵੀ ਵਿਰੋਧ ਨਹੀਂ ਹੋ ਰਿਹਾ।
ਠੀਕ ਹੈ ਜੀ। ਤੇ ਹੁਣ ਫਿਰ ਜਨਤਾ ਨੂੰ ਕੀ ਅਪੀਲ ਕਰਨੀ ਚਾਹੁੰਦੇ ਆ ਜੀ?
ਅਸੀਂ ਇਹੀ ਅਪੀਲ ਕਰਨੀ ਚਾਹੁੰਦੇ ਹਾਂ ਸਾਡੇ ਸਮਾਜ ਨੂੰ, ਹਲਕਾ ਜਗਰਾਉਂ, ਪੂਰੇ ਲੋਕ ਸਭਾ ਨੂੰ ਵੀ ਸਮਾਜ ਦੇ ਜਿੰਨੇ ਲੋਕ ਆ, ਸਰਕਾਰਾਂ ਨੇ ਸਾਡੇ ਸਮਾਜ ਦਾ ਸ਼ੋਸ਼ਣ ਕੀਤਾ ਔਰ ਸਮਾਜ ਸਾਡਾ ਇੰਨਾ ਜਿਹੜਾ ਅੱਜ ਕੱਲ੍ਹ ਔਰਤਾਂ ਜਿਹੜੀਆਂ ਸਾਡੀਆਂ ਨਰੇਗਾ ਦੇ ਵਿੱਚ ਲੱਗੀਆਂ, ਬੜੀਆਂ ਉਹਨਾਂ ਦੀਆਂ ਪੈਨਸਲਾਂ ਔਰ ਮੈਡੀਕਲ ਕਮੀਆਂ ਬਹੁਤ ਆ ਰਹੀਆਂ। ਸਾਨੂੰ ਕੋਈ ਮੈਡੀਕਲ ਦੀ ਸਹੂਲਤ ਨਹੀਂ ਮਿਲ ਰਹੀ, ਕੋਈ ਪੜ੍ਹਾਈ ਦੇ ਵਿੱਚ ਸਾਡੇ ਜਿਹੜੇ ਐਸਸੀ ਪਰਿਵਾਰਾਂ ਦੇ ਆ, ਕੋਈ ਨੌਕਰੀ ਰੁਜ਼ਗਾਰ ਨਹੀਂ ਮਿਲ ਰਿਹਾ। ਜੋ ਸੈਂਟਰ ਦੀ ਸਰਕਾਰ ਆ, ਉਹਨਾਂ ਨੇ ਸਾਰਾ ਪੂਰਾ ਦੇਸ਼ ਆਪਣਾ ਜਿਹੜਾ ਦੇਸ਼ ਆ ਪੂਰਾ ਉਹ ਵੇਚ ਦਿੱਤਾ। ਇਸ ਕਰਕੇ ਸਾਨੂੰ ਇਹੋ ਜਿਹੀ ਸਰਕਾਰ ਸਾਨੂੰ ਚਾਹੀਦੀ ਹੈ ਸਾਡੀ ਬਸਪਾ ਦੀ, ਜਿਹੜੀ ਕਿ ਮੰਡਲ ਕਮਿਸ਼ਨ ਰਿਪੋਰਟ ਲਾਗੂ ਕਰੇ। ਸਾਡੇ ਪੂਰੇ ਸਮਾਜ ਦਾ ਹਰ ਇੱਕ ਦਾ, ਕਿ ਕੋਈ ਜਾਤੀ ਵਿਤਕਰਾ ਨਹੀਂ ਕਰਦੇ ਔਰ ਗਰੀਬ ਸਿੱਖਨ ਕੋ ਦੁਹੂੰ ਪਾਤਸ਼ਾਹੀ ਜਾਤ ਰਹੇ ਜਾਤ ਰਹੇ। ਇਸ ਕਰਕੇ ਪੰਜਾਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਲੈ ਕੇ ਚੱਲੀ ਆ, ਕਿਸੇ ਨਾਲ ਵਿਤਕਰਾ ਨਹੀਂ ਕੀਤਾ ਜਾ ਰਿਹਾ। ਬਹੁਜਨ ਸਮਾਜ ਪਾਰਟੀ ਤੋਂ ਜਿਵੇਂ ਉੱਤਰ ਪ੍ਰਦੇਸ਼ ਦੇ ਵਿੱਚ ਸਾਡੀ ਸਾਬਕਾ ਮੁੱਖ ਮੰਤਰੀ, ਚਾਰ ਵਾਰ ਸਰਕਾਰ ਸਾਡੀ ਬਣੀ ਆ, ਉੱਥੇ ਬੇਜ਼ਮੀਨਾਂ ਨੂੰ ਜ਼ਮੀਨ ਦਿੱਤੀ ਔਰ ਸਾਹਿਬ ਕਾਂਸ਼ੀ ਰਾਮ ਦੀ ਆਵਾਸ ਯੋਜਨਾ ਇੱਕ ਤਿਆਰ ਕੀਤੀ ਸੀ ਸਾਹਿਬ ਕਾਂਸ਼ੀ ਰਾਮ ਜੀ ਨੇ। ਉਹਨਾਂ ਨੂੰ ਇੱਕ 10 ਰੁਪਏ ਦਾ ਫਾਰਮ ਭਰ ਕੇ ਅੱਜ ਉਹ ਮਕਾਨ ਜਿਹੜੇ ਆ ਬਹੁਤ ਵਧੀਆ ਮਕਾਨਾਂ ਵਿੱਚ ਰਹਿ ਰਹੇ ਨੇ ਲੋਕ, ਜ਼ਿੰਦਗੀ ਬਤੀਤ ਕਰ ਰਹੇ ਨੇ। ਅੱਛਾ, ਉੱਥੇ ਰਿਸਪੌਂਸਿਬਿਲਟੀ ਮਿਲੀ ਆ ਸਾਡੀ ਸਰਕਾਰ ਦੇ ਵਿੱਚ। ਇਸੇ ਤਰ੍ਹਾਂ ਸੈਂਟਰ ਦੇ ਵਿੱਚ ਸਾਡੀ ਸਰਕਾਰ ਆਉਣ ਵਾਲਾ ਸਮਾਂ ਪ੍ਰਧਾਨ ਮੰਤਰੀ ਮਾਇਆਵਤੀ ਨੂੰ ਬਣਨ ਦਾ ਮੌਕਾ ਦਿੱਤਾ ਤਾਂ ਪੂਰੇ ਹੱਕ ਸੱਚ ਦੀ ਆਵਾਜ਼ ਔਰ ਲੋਕਾਂ ਦੇ ਸਮਾਜ ਦਾ ਭਲਾ ਹੋਊਗਾ। ਤੇ ਮੈਂ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਦਰਸ਼ਕੋ, ਤੁਸੀਂ ਦੇਖਿਆ ਕਿ ਆਪਾਂ ਬਹੁਜਨ ਸਮਾਜ ਪਾਰਟੀ ਦੇ ਆਗੂਆਂ ਦੇ ਨਾਲ ਗੱਲ ਕੀਤੀ ਤੇ ਸਾਰੀਆਂ ਪਾਰਟੀਆਂ ਦੇ ਜਿਹੜੇ ਉਮੀਦਵਾਰ ਆ ਤੇ ਵੋਟਰ ਸਪੋਰਟਰ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ ਤੇ ਵੋਟਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਨ ਲਈ ਹਰ ਤਰ੍ਹਾਂ ਦਾ ਉਪਰਾਲਾ ਕੀਤਾ ਜਾ ਰਿਹਾ। ਹੁਣ ਆਪਾਂ ਦੇਖਦੇ ਹਾਂ ਵੀ ਲੁਧਿਆਣਾ ਜ਼ਿਲ੍ਹਾ ਤੋਂ ਕਿਹੜੀ ਪਾਰਟੀ ਦਾ ਉਮੀਦਵਾਰ ਬਾਜੀ ਮਾਰਦਾ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਜਦ ਤੱਕ ਤੁਸੀਂ ਦੇਖਦੇ ਰਹੋ ਹੱਕ ਸੱਚ ਦੀ ਆਵਾਜ਼ News Punjab.